ਬਠਿੰਡਾ ਪੁਲਿਸ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਸੀਆਰਪੀਐਫ ਦੇ ਸਹਿਯੋਗ ਦੇ ਨਾਲ ਚਲਾਇਆ ਗਿਆ ਸਰਚ ਅਭਿਆਨ, ਐਸਐਚਓ ਕੋਤਵਾਲੀ ਨੇ ਕੀਤੀ ਅਗਵਾਈ। ਬੁੱਧਵਾਰ ਨੂੰ ਬਾਰਾਂ ਵਜੇ ਦੇ ਲਗਭਗ ਬਠਿੰਡਾ ਦੇ ਰੇਲਵੇ ਸਟੇਸ਼ਨ ਵਿਖੇ ਪਹੁੰਚੇ ਐਸਐਚਓ ਕੋਤਵਾਲੀ ਅਤੇ ਉਹਨਾਂ ਦੇ ਨਾਲ ਸੀਆਰਪੀਐਫ ਦੇ ਜਵਾਨ ਵੀ ਸਨ। ਉਹਨਾਂ ਵੱਲੋਂ ਜਿੱਥੇ ਰੇਲਵੇ ਰੇਲਵੇ ਸਟੇਸ਼ਨ ਦੇ ਉੱਤੇ ਚੈਕਿੰਗ ਕੀਤੀ ਗਈ, ਉੱਥੇ ਉਹਨਾਂ ਵੱਲੋਂ ਰੇਲ ਰੇਲਵੇ ਟ੍ਰੇਨਾਂ ਦੇ ਵਿੱਚ ਵੀ ਜਾ ਕੇ, ਰੇਲ ਟ੍ਰੇਨਾਂ ਦੇ ਵਿੱਚ ਵੀ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ। ਇਸ ਮੌਕੇ ਐਸਐਚਓ ਕੋਤਵਾਲੀ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਧੋਬੀ ਬਾਜ਼ਾਰ ਵਿਖੇ ਪੈਦਲ ਮਾਰਚ ਵੀ ਕੀਤਾ ਗਿਆ ਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਬਿਨਾਂ ਡਰ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰਨ, ਬਠਿੰਡਾ ਪੁਲਿਸ ਹਰ ਵੇਲੇ ਤੁਹਾਡੇ ਸਹਿਯੋਗ ਦੇ ਲਈ ਤਿਆਰ ਹੈ। ਉਹਨਾਂ ਵੱਲੋਂ ਬਾਰਾਂ ਵਜੇ ਦੇ ਲਗਭਗ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਵੱਡੀ ਗਿਣਤੀ ਦੇ ਵਿੱਚ ਸੀਆਰਪੀਐਫ ਦੇ ਜਵਾਨ ਲੈ ਕੇ ਉਹ ਪਹੁੰਚੇ ਅਤੇ ਉਹਨਾਂ ਵੱਲੋਂ ਰੇਲਵੇ ਸਟੇਸ਼ਨ ਦੇ ਉੱਤੇ ਚੈਕਿੰਗ ਕੀਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਐਸਐਚਓ ਕੋਤਵਾਲੀ ਦੀ ਅਗਵਾਈ ਦੇ ਵਿੱਚ ਸੀਆਰਪੀਐਫ ਦੇ ਜਵਾਨ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਬੁੱਧਵਾਰ ਨੂੰ ਬਾਰਾਂ ਵਜੇ ਦੇ ਲਗਭਗ ਇੱਕ ਸਰਚ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਲੋਕ ਬਿਨਾਂ ਡਰ ਡਰ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰਨ। ਦੇਖ ਲਓ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ, ਜਿੱਥੇ ਐਸਐਚਓ ਕੋਤਵਾਲੀ ਦੀ ਅਗਵਾਈ ਦੇ ਵਿੱਚ ਇਹਨਾਂ ਵੱਲੋਂ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਸੀਆਰਪੀਐਫ ਦੇ ਜਵਾਨ ਹਨ ਅਤੇ ਇਹ ਲੋਕ ਸਭਾ ਚੋਣਾਂ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਇਹ ਆਪਣਾ ਸਰਚ ਆਪਰੇਸ਼ਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਕੋਤਵਾਲੀ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਅਸੀਂ ਇੱਕ ਖਾਸ ਆਪਰੇਸ਼ਨ ਕੀਤਾ, ਜਿਸ ਦੇ ਵਿੱਚ ਦੋ ਪਾਰਟਸ ਦੇ ਵਿੱਚ ਕੀਤਾ। ਇੱਕ ਅਸੀਂ ਪੈਦਲ ਮਾਰਚ ਕੀਤਾ ਧੋਬੀ ਬਾਜ਼ਾਰ, ਹਸਪਤਾਲ ਬਾਜ਼ਾਰ, ਇੱਕ ਰੇਲਵੇ ਸਟੇਸ਼ਨ ਚੈੱਕ ਕੀਤਾ।
ਕਾਰਨ ਕੀ ਹੈ?
ਇਹ ਇਲੈਕਸ਼ਨ ਦੇ ਸੰਬੰਧ ਵਿੱਚ ਕੀਤਾ ਜਾ ਰਿਹਾ ਜੀ। ਇਹਦਾ ਮਕਸਦ ਇਹ ਇੱਕ ਹੀ ਹੈ ਬਸ ਵੀ ਜਿਹੜੇ ਕ੍ਰਿਮੀਨਲ ਐਲੀਮੈਂਟ ਆ, ਉਹਨਾਂ ਤੇ ਦਬਾਅ ਪਾਇਆ ਜਾ ਸਕੇ ਔਰ ਜਿਹੜੇ ਆਮ ਪਬਲਿਕ ਆ, ਉਹਨਾਂ ਦੇ ਵਿੱਚ ਜਿਹੜੀ ਸੈਂਸ ਆਫ ਸਿਕਿਉਰਿਟੀ ਨੂੰ ਵਧਾਇਆ ਜਾ ਸਕੇ।
ਕਿਹੜੇ ਕਿਹੜੇ ਏਰੀਏ ਚੈੱਕ ਕੀਤੇ ਗਏ ਜੀ?
ਇੱਕ ਤਾਂ ਆਪਾਂ ਪੈਦਲ ਮਾਰਚ ਕੀਤਾ। ਪੈਦਲ ਮਾਰਚ ਦੇ ਦੌਰਾਨ ਅਹ, ਜਿਹੜੇ ਆਮ ਪਬਲਿਕ ਆ, ਉਹਨਾਂ ਨੂੰ ਆਪਾਂ ਇਹੀ ਅਹ, ਅਹ, ਅਹਿਸਾਸ ਕਰਵਾਇਆ ਵੀ ਉਹਨਾਂ ਦੀ ਸੈਂਸ ਆਫ ਸਿਕਿਉਰਿਟੀ ਵਧੇ। ਬਾਕੀ ਇੱਥੇ ਜਿੰਨੇ ਵੀ ਸੀਗੇ, ਜਿੰਨੇ ਵੀ ਆਪਾਂ ਨੂੰ ਸਸਪੈਕਟ ਲੱਗ ਰਹੇ ਆ, ਉਹਨਾਂ ਨੂੰ ਆਪਾਂ ਚੈੱਕ ਕੀਤਾ ਤੇ ਰੇਲਵੇ ਦੇ ਕੁਝ ਰੈਂਡਮਲੀ ਰੇਲਵੇ ਦੇ ਜਿਹੜੇ ਹੈਗੇ ਆ ਡੱਬੇ, ਉਹਨਾਂ ਨੂੰ ਚੈੱਕ ਕੀਤਾ।
ਕਿਹੜੀ ਕਿਹੜੀ ਫੋਰਸ ਤੁਹਾਡੇ ਨਾਲ ਹੈ?
ਇਹ ਸੀਆਰਪੀਐਫ ਦੀ ਫੋਰਸ ਹੈ ਜੀ ਸਾਡੇ ਕੋਲ।
ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਆਮ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਪੰਜਾਬ ਪੁਲਿਸ ਉਹਨਾਂ ਲਈ ਸਦਾ ਹੀ ਤਿਆਰ ਹੈ, ਠੀਕ ਹੈ ਨਾ? ਕ੍ਰਿਮੀਨਲ ਐਲੀਮੈਂਟਾਂ ਨੂੰ ਅਸੀਂ ਜਿਹੜਾ ਟੈਕਲ ਟੈਕਲ ਕਰਾਂਗੇ ਔਰ ਲੋਕਾਂ ਦੇ ਵਿੱਚ ਇਹੀ ਅਪੀਲ ਆ ਵੀ ਇਲੈਕਸ਼ਨ ਦਾ ਜਿਹੜਾ ਸਮਾਂ ਚੱਲ ਰਿਹਾ, ਵੀ ਜਿਹੜੀਆਂ ਰਿਊਮਰਸ ਆ ਜਾਂ ਜਿਹੜੀਆਂ ਅਫਵਾਹਾਂ, ਉਹਨਾਂ ਦੇ ਵਿੱਚ ਨਾ ਆਉਣ। ਜੇਕਰ ਉਹਨਾਂ ਨੂੰ ਕਿਸੇ ਮਾੜੇ ਬੰਦੇ ਬਾਰੇ ਇਨਫੋਰਮੇਸ਼ਨ ਮਿਲਦੀ ਆ ਤਾਂ ਮੈਨੂੰ ਉਹ ਪਰਸਨਲੀ ਨੰਬਰ ਤੇ ਮੇਰੇ ਤੇ ਸ਼ੇਅਰ ਕਰ ਦੇਣ। ਉਹਨਾਂ ਦੀ ਜਿਹੜੀ ਜਾਣਕਾਰੀ ਆ, ਉਹ ਗੁਪਤ ਰੱਖੀ ਜਾਊਗੀ। ਮੈਂ ਆਪਦਾ ਨੰਬਰ ਤੁਹਾਨੂੰ ਸ਼ੇਅਰ ਕਰ ਦਿੰਦਾ, ਪਚੱਤਰ ਜ਼ੀਰੋ ਅੱਸੀ ਅਠਾਰਾਂ ਇੱਕ ਸੌ ਇੱਕ। ਇਸ ਨੰਬਰ ਦੇ ਉੱਤੇ ਪਬਲਿਕ ਮੈਨੂੰ ਕੋਈ ਵੀ ਮੈਸੇਜ ਆ ਜੇ, ਉਹਨਾਂ ਨੂੰ ਕੋਈ ਕ੍ਰਿਮੀਨਲ ਐਕਟੀਵਿਟੀ ਕਿਤੇ ਵੀ ਦਿਖਦੀ ਆ ਤਾਂ ਮੈਨੂੰ ਉਸ ਦੀ ਜਾਣਕਾਰੀ ਲਿਆ ਸਕਦੇ ਹੋ ਨੰਬਰ ਦੇ ਰਾਹੀਂ।